ਮਿਸਤਰੀ ਸਾਹਿਬ, ਜਿਹੜੇ ਆ ਪੰਤਾਲੇ ਜੇ ਪਏ ਨੇ ਪਾਰਟਸ ਜੇ, ਇਹ ਇਹਦੇ ਵਿੱਚ ਕੋਠੀ 'ਚ ਕੀ ਕੰਮ ਆਉਣਗੇ?
ਹੂੰ। ਇਹ ਪੰਤਾਲੇ ਨਹੀਂ ਹੈਗੇ ਜੀ, ਇਹ ਡੱਟ ਨੇ।
ਅੱਛਾ ਜੀ।
ਪੰਜਾਬੀ 'ਚ ਦੱਸਦੇ ਆ ਵੀ ਜਿਵੇਂ ਇਹ ਕੂਲਰ, ਕੂਲਰ ਦਾ ਕੰਮ ਕਰਨਗੇ ਜੀ।
ਹਾਂ। ਅੱਛਾ ਜੀ।
ਆਜੋ ਮੈਂ
ਠੀਕ ਹੈ। ਆਹ ਦੋ ਪੈਪ ਇਹਨਾਂ ਨੇ ਪਹਿਲੇ ਕੰਧ ਦੇ ਵਿੱਚ ਫਿੱਟ ਕਰੇ ਨੇ। ਇਹਦਾ ਕੀ ਫਾਇਦਾ ਗਾ? ਇਹ ਬਹੁਤ ਫਾਇਦਾ ਇਹਦਾ, ਤੁਹਾਨੂੰ ਥੱਲੇ ਜਾ ਕੇ ਅਸੀਂ ਦਿਖਾਉਣੇ ਆ ਵੀ ਇਹਦਾ ਕੀ ਬਣਨਾ। ਮਿਸਤਰੀ ਸਾਹਿਬ, ਇਹ ਤੁਸੀਂ ਮਿਸਤਰੀ ਸਾਹਿਬ ਇਹ ਤੁਸੀਂ ਇਹ ਪਲਾਸਟਿਕ ਦੇ ਪੈਪਾਂ ਹੀ ਪਾਈ ਜਾਂਦੇ, ਇਹਦੇ ਵਿੱਚ ਕੀ ਇਹ ਪਟਣੀਆਂ ਨਹੀਂ?
ਨਹੀਂ ਨਹੀਂ, ਪਾਟਣੀਆਂ ਨਹੀਂ, ਇਹ ਬਹੁਤ ਮਜ਼ਬੂਤ ਆ। ਜਿਵੇਂ ਜਾਣੀ ਕਿ ਜੀ ਆਈ ਪਾਈਪ ਆ ਜਿਹੜੀ, ਉਹ ਆਪਣੀ ਕੰਮ ਨਹੀਂ ਕਰਦੀ ਇੰਨਾ ਟਾਈਮ ਬਾਅਦ ਉਹਨੂੰ ਜਰ ਲੱਗ ਜਾਂਦੀ ਹੈ ਲੋਹੇ ਨੂੰ, ਉਹ ਖਰਾਬ ਹੋ ਜਾਂਦੀ ਹੈ।
ਅੱਛਾ ਜੀ। ਅੱਛਾ। ਠੀਕ ਹੈ। ਠੀਕ ਹੈ ਜੀ। ਠੀਕ ਹੈ।
ਜਿਹੜੀ ਇਹ ਪਾਈਪ ਆ, ਇਹ ਜੀਰਕਪੁਰੋਂ ਮਿਲਦੀ ਹੈ ਸਪੈਸ਼ਲੀ।
ਠੀਕ ਹੈ। ਤੇ ਕਿਹੜੀ ਪਾਈਪ ਬੋਲਦੇ ਨੇ?
ਇਹ ਕੈਟਕ ਦੀ ਪਾਈਪ ਹੈ ਜੀ।
ਅੱਛਾ, ਕੈਟ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਇਸ ਜਗ੍ਹਾ ਤੇ ਲੈ ਕੇ ਆਏ ਹਾਂ ਜਿੱਥੇ ਕਿ ਇੱਕ ਵਾਤਾਵਰਨ ਅਨੁਕੂਲ ਕੋਠੀ ਬਣ ਰਹੀ ਹੈ। ਕੋਠੀ ਦੇ ਵਿੱਚ ਕੀ ਕੀ ਫੈਸਿਲਿਟੀਆਂ ਨੇ, ਕੀ ਕੀ ਇਹਦੇ ਵਿੱਚ ਕੰਮ ਕੀਤਾ ਗਿਆ ਵਾਤਾਵਰਨ ਦੇ ਅਨੁਕੂਲ, ਉਹਦੇ ਬਾਰੇ ਤੁਹਾਨੂੰ ਦੱਸਾਂਗੇ ਤੇ ਕਿਹੜੀ ਕਿਹੜੀ ਇਹਦੇ ਵਿੱਚ ਅ, ਪਾਈਪਾਂ ਦੀ ਫਿਟਿੰਗ ਕੀਤੀ ਹੈ ਉਹਦੇ ਬਾਰੇ ਵੀ ਦੱਸਾਂਗੇ ਤੇ ਤੁਹਾਡੀ ਮਿਸਤਰੀ ਦੇ ਨਾਲ ਗੱਲ ਵੀ ਕਰਵਾਵਾਂਗੇ ਕਿ ਇਹ ਜਿਹੜੀ ਜਿਹੜਾ ਕੰਮ ਕਰਿਆ ਇਹਦੀ ਲਾਈਫ ਕਿੰਨੀ ਆ, ਇਹਦਾ ਕੀ ਫਾਇਦਾ। ਜੀ ਠੀਕ ਹੈ ਜੀ।
ਕੀ ਹਾਲ ਚਾਲ ਹੈ ਜੀ?
ਅੱਛਾ, ਅੱਜ ਜਿੱਥੇ ਅਸੀਂ ਪਹੁੰਚੇ ਹਾਂ, ਇਹਨਾਂ ਵੱਲੋਂ ਇਸ ਕੋਠੀ ਦੇ ਵਿੱਚ ਜੋ ਪਾਈਪਿੰਗ ਦੀ ਫਿਟਿੰਗ ਹੁੰਦੀ ਹੈ, ਟੂਟੀਆਂ ਦਾ ਕੰਮ ਵਗੈਰਾ ਕੀਤਾ ਗਿਆ, ਉਹਦੇ ਬਾਰੇ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਵੀ ਜਿਹੜੀ ਇਹ ਪਾਈਪ ਇਹਨਾਂ ਦੇ ਕੋਠੀ ਦੇ ਵਿੱਚ ਪਾਈ ਆ ਵੀ ਉਹਦਾ ਕੀ ਫਾਇਦਾ, ਜਿਹੜੀ ਜੀ ਆਈ ਸੀ ਪਾਈਪ ਹੁੰਦੀ ਆ ਵੀ ਉਹ ਪਾਈ ਆ ਜਾਂ ਕੋਈ ਹੋਰ ਤਰ੍ਹਾਂ ਦੀ ਅਲੱਗਾ ਕਿਸਮ ਦੀ ਪਾਈਪ ਪਾਈ ਆ, ਉਹਦੇ ਬਾਰੇ ਤਾਂ ਤੁਹਾਤੋਂ ਥੋ- ਇਹਨਾਂ ਤੋਂ ਸਾਰੀ ਜਾਣਕਾਰੀ ਤੁਹਾਨੂੰ ਦਵਾਵਾਂਗੇ। ਤੇ ਇਹ ਪਾਈਪ ਦਾ ਜੋ ਕੀ ਫਾਇਦਾ, ਫਾਇਦੇ ਤੇ ਨੁਕਸਾਨ ਜੀ ਆਈ ਸੀ ਪਾਈਪ ਦੇ ਤੇ ਇਹ ਪਾਈਪ ਦੇ ਸਾਰੇ ਇਹ ਤੁਹਾਨੂੰ ਸਾਨੂੰ ਦੱਸਣਗੇ। ਤੇ ਮਿਸਤਰੀ ਸਾਹਿਬ, ਇਹ ਤੁਸੀਂ ਇਹ ਪਲਾਸਟਿਕ ਦੇ ਪਾਈਪਾਂ ਹੀ ਪਾਈ ਜਾਂਦੇ, ਇਹਦੇ ਵਿੱਚ ਕੀ ਇਹ ਪਟਣੀਆਂ ਨਹੀਂ?
ਨਹੀਂ ਨਹੀਂ, ਪਾਟਣੀਆਂ ਨਹੀਂ, ਇਹ ਬਹੁਤ ਮਜ਼ਬੂਤ ਆ। ਜਿਵੇਂ ਜਾਣੀ ਕਿ ਜੀ ਆਈ ਪਾਈਪ ਆ ਜਿਹੜੀ, ਉਹ ਆਪਣੀ ਕੰਮ ਨਹੀਂ ਕਰਦੀ ਇੰਨਾ ਟਾਈਮ ਬਾਅਦ ਉਹਨੂੰ ਜਰ ਲੱਗ ਜਾਂਦੀ ਹੈ ਲੋਹੇ ਨੂੰ, ਉਹ ਖਰਾਬ ਹੋ ਜਾਂਦੀ ਹੈ।
ਅੱਛਾ ਜੀ। ਅੱਛਾ। ਠੀਕ ਹੈ। ਠੀਕ ਹੈ ਜੀ। ਠੀਕ ਹੈ।
ਜਿਹੜੀ ਇਹ ਪਾਈਪ ਆ, ਇਹ ਜੀਰਕਪੁਰੋਂ ਮਿਲਦੀ ਹੈ ਸਪੈਸ਼ਲੀ।
ਠੀਕ ਹੈ। ਤੇ ਕਿਹੜੀ ਪਾਈਪ ਬੋਲਦੇ ਨੇ?
ਇਹ ਕੈਟਕ ਦੀ ਪਾਈਪ ਹੈ ਜੀ।
ਅੱਛਾ, ਕੈਟਕ ਪਾਈਪ ਬੋਲਦੇ।
ਕੈਟਕ ਆ, ਹਾਂਜੀ।
ਅੱਛਾ, ਵੀ ਜਿਵੇਂ ਇਹਦੇ ਵਿੱਚ ਅੱਛਾ ਜੀ।
ਇਹਦੇ ਵਿੱਚ ਕਿਸੇ ਪਾਸੇ ਮੋੜ ਨਹੀਂ ਪੈਂਦਾ। ਦੇਖੋ ਜੀ, ਆਹ ਦੇਖੋ, ਫਿਟਿੰਗ ਕਰੀ ਹੋਈ ਆ ਸਾਰੀ ਕੋਠੀ 'ਚ, ਤੁਹਾਨੂੰ ਦਿਖਾਵਾਂਗੇ। ਤੇ ਇਹਦੇ ਵਿੱਚ ਕਿਤੇ ਨਹੀਂ ਮੋੜ ਪੈਂਦਾ ਜੀ। ਹੁਣ ਆਪਾਂ ਇੱਥੇ ਜੇ ਲੋਹੇ ਦੀ ਹੁੰਦੀ ਜਾਂ ਸੀ ਪੀ ਵੀ ਸੀ ਹੁੰਦੀ ਪਾਈਪ, ਉਰੇ ਐਲਬੋ ਪੈਂਦੀ, ਉਰੇ ਐਲਬੋ ਪੈਂਦੀ ਤਾਂ ਮੋੜ ਪੈਂਦਾ। ਬਹੁਤ
ਅੱਛਾ, ਐਲਵਾ ਪਾਉਣ ਦੇ ਨਾਲ ਕੀ ਉਹਦਾ ਨੁਕਸਾਨ ਆ ਕੋਈ?
ਨੁਕਸਾਨ ਆ, ਪ੍ਰੈਸ਼ਰ ਘਟਦਾ ਜੀ।
ਅੱਛਾ ਅੱਛਾ, ਪ੍ਰੈਸ਼ਰ ਘੱਟਦਾ।
ਜੀ ਆਈ ਜਦੋਂ ਹੁਣ ਜੀ ਆਈ ਐਲਬੋ ਆ ਲੋਹੇ ਦੀ ਆ ਤਾਂ ਵੱਧ ਕੱਸਦੇ ਆ, ਕਿਸੇ ਵੀ ਕੰਪਨੀ ਦੇ, ਉਹ ਪਾੜਦੀ ਆ ਛੇਤੀ, ਟੁੱਟ ਜਾਂਦੀ ਹੈ ਜੀ, ਲੀਕੇਜ ਹੋ ਜਾਂਦੀ ਆ ਬਾਅਦ ਚ।
ਹਾਂ, ਟੁੱਟ ਜਾਂਦੀ ਹੈ ਤੇ ਲੀਕੇਜ ਹੋ ਜਾਂਦੀ ਹੈ, ਉਹਦਾ ਬਾਅਦ ਦੇ ਵਿੱਚ ਪਤਾ ਨਹੀਂ ਲੱਗਦਾ।
ਜਿਵੇਂ ਹੁਣ ਸੋਰਾ ਜਿਹਾ ਜੰਮਣ ਲੱਗ ਜਾਂਦਾ, ਨੂਣ ਜਿਹਾ ਆਉਣ ਲੱਗ ਜਾਂਦਾ, ਉਹ ਨਹੀਂ ਆਉਂਦੀ ਇਹ ਚੀਜ਼ ਨਾਲ।
ਹਾਂ ਹਾਂ, ਠੀਕ ਹੈ ਜੀ।
ਇਹ ਕੈਟਕ ਹੈ, ਪ੍ਰਸਿੰਗ ਨਾਲ ਹੀ ਮੁੜਦੀ ਹੈ ਜੀ, ਪ੍ਰਸਿੰਗ ਨਾਲ ਮੁੜਦੀ।
ਅੱਛਾ ਅੱਛਾ, ਸਪਰਿੰਗ ਦੇ ਨਾਲ ਮੁੜਦੀ ਹੈ।
ਆਪਾਂ ਐ ਮੋੜਾਂਗੇ, ਜੇ ਆਪਾਂ ਐ ਮੋੜਾਂਗੇ ਤਾਂ ਇਹ ਟੁੱਟੂ ਜੀ।
ਅੱਛਾ, ਕਿਵੇਂ ਮੁੜਦੀ ਹੈ? ਠੀਕ ਹੈ ਜੀ।
ਇਹ ਵੀ ਤਕਨੀਕ ਆ।
ਕਿਵੇਂ ਮੁੜਦੀ ਹੈ, ਮੁੜ ਕੇ ਦਿਖਾਓ ਇੱਕ ਵਾਰੀ।
ਇਹ ਪ੍ਰਸਿੰਗ ਨਾਲ ਮੁੜਦੀ ਹੈਗੀ। ਹਾਂਜੀ, ਇਸ ਤਰ੍ਹਾਂ ਜਿਵੇਂ ਪ੍ਰਸਿੰਗ ਪਾਇਆ, ਜਿੰਨੀ ਮਰਜ਼ੀ ਮੋੜ ਦਿਓ ਜੀ, ਜਿੰਨਾ ਮਰਜ਼ੀ ਮੋੜ ਦਿਓ, ਜਿੰਨਾ ਮਰਜ਼ੀ।
ਹਾਂ, ਅੱਛਾ, ਜਿੰਨਾ ਮਰਜ਼ੀ ਮੋੜ ਲਓ ਬੈਠ ਜਿੰਨਾ ਮਰਜ਼ੀ। ਜੇ ਆਪਾਂ ਸਿੱਧੀ ਮੋੜਾਂਗੇ ਟੁੱਟ ਜੂ।
ਸਿੱਧੀ ਮੋੜਾਂਗੇ ਤਾਂ ਟੁੱਟੂ।
ਅੱਛਾ।
ਆਹ ਦੇਖੋ, ਇਹਦੇ ਵਿੱਚ ਭੰਨ ਪੈ ਜੂ, ਤੁਸੀਂ ਐਂ ਤੋੜੋਗੇ।
ਅੱਛਾ ਜੀ।
ਇਹ ਵੀ ਤਕਨੀਕ ਨਾਲ ਉਹ ਕਰਨੀ ਪੈਂਦੀ ਆ। ਆਹ ਟੁੱਟ ਗਈ, ਭੰਨ ਪੈ ਗਿਆ।
ਹਾਂ, ਇਹ ਭੰਨ ਪੈ ਜਾਂਦਾ ਤੇ ਪ੍ਰੈਸ਼ਰ ਘੱਟ ਜਾਂਦਾ।
ਇਹ ਪ੍ਰੈਸ਼ਰ ਵੀ ਘਟੂ ਤੇ ਪਾਈਪ ਟੁੱਟੂ, ਬਾਅਦ ਚ ਲੀਕ ਲੱਗੂ ਜਦੋਂ ਅਗਲੇ ਨੇ ਪੱਥਰ ਪੁੱਥਰ ਲਾਤਾ ਨਾ, ਬਾਅਦ ਚ ਨੁਕਸਾਨ ਹੋਊਗਾ ਜੀ।
ਠੀਕ ਹੈ, ਠੀਕ ਠੀਕ ਹੈ, ਠੀਕ ਠੀਕ ਹੈ ਜੀ।
ਅੱਛਾ, ਜੀ ਆਈ ਸੀ ਪਾਈਪ ਦੇ ਨਾਲੋਂ ਇਹ ਵਧੀਆ ਉਹਦੇ ਨਾਲ।
ਬਹੁਤ ਟੌਪ ਦੀ ਹੈ ਜੀ। ਇਹ ਦੇਖੋ ਪਿੱਤਲ ਦੀਆਂ ਲਬੋਟੀਆਂ ਨੇ, ਜਿੱਥੇ ਵੀ ਉਹ ਲੱਗਦਾ ਪੈਂਟ ਲੱਗਦਾ, ਤੇ ਇਹ ਪਿੱਤਲ ਦੀ ਨੇ, ਪਿੱਤਲ ਦਾ ਹੀ ਸਮਾਨ।
ਠੀਕ ਹੈ, ਠੀਕ ਹੈ, ਸਾਰਾ ਪਿੱਤਲ ਦਾ। ਠੀਕ। ਮਤਲਬ ਜਿਹੜੀ ਜੀ ਆਈ ਸੀ ਪਾਈਪ ਹੁੰਦੀ ਹੈ, ਮੰਨ ਲਓ ਆਪਾਂ ਜਦੋਂ ਕੱਸਦੇ ਹਾਂ ਐਲਬੋ ਵਗੈਰਾ ਲੀ- ਟੁੱਟ ਜਾਂਦੀ ਹੈ, ਉਹਦੇ ਬਾਅਦ ਦੇ ਵਿੱਚ ਆਪਾਂ ਨੂੰ ਲੀਕੇਜ ਦਾ ਪਤਾ ਨਹੀਂ ਲੱਗਦਾ ਤੇ ਉਹ ਕੰਧਾਂ ਦੇ ਸੂਰਾ ਜਿਹਾ ਜੰਮਣ ਲੱਗ ਜਾਂਦਾ।
ਟੁੱਟ ਜਾਂਦੇ ਲੀਕ ਉਹ। ਹਾਂ ਹਾਂ, ਸੋਰਾ ਜਿਹਾ ਜੰਮਣ ਲੱਗ।
ਇੱਕ ਤਾਂ ਇਹਦਾ ਇਹ ਫਾਇਦਾ।
ਹਾਂਜੀ,
ਅੱਛਾ, ਦੂਜਾ ਇਹ ਜਿਵੇਂ ਮੋਟੀ ਪਾਈਪ ਪਈ ਹੈ, ਇਹ ਕਾਹਦੇ ਵਾਸਤੇ ਹੈ?
ਇਹ ਹੈਗੀ ਆ ਗਰਮ ਵਾਲੀ।
ਅੱਛਾ, ਗਰਮ ਵਾਲੀ। ਅੱਛਾ
ਹਾਂਜੀ, ਇਹ ਗਰਮ ਦੇਖੋ ਵਿੱਚ ਪਾਈਪ ਆ ਤੇ ਆਹ ਸਪੰਜ ਲਾਈ ਵੀ ਉਹਨਾਂ ਦੀ ਕੰਪਨੀ।
ਅੱਛਾ ਅੱਛਾ, ਕੈਮਰਾਮੈਨ ਨੂੰ ਮੈਂ ਕਹਿੰਦਾ ਵੀ ਨੇੜੇ ਕਰਕੇ ਦਿਖਾ ਦੇ। ਜਿਵੇਂ ਪਾਈਪ ਹੈ, ਅੰਦਰ ਪਾਈਪ ਹੈ, ਇਹਦੇ ਵਿੱਚ ਵੀ ਪਾਣੀ ਦਾ ਵਹਾਅ ਚੱਲਣਾ ਤੇ ਬਾਹਰ ਇਹਦੇ ਸਪੰਜ ਲਾ ਕੇ ਜਿਹੜੀ ਆਪਣੇ ਹੁੰਦੀ ਆ, ਬਾਹਰ ਇੱਕ ਹੋਰ ਲੇਅਰ ਪਾਈਪ ਦੀ ਪਲਾਸਟਿਕ ਦੀ ਚਾੜੀ ਹੋਈ ਆ। ਵੀ ਜਿਵੇਂ ਗਰਮੀਆਂ ਦੇ ਵਿੱਚ ਪਾਣੀ ਗਰਮ ਨਹੀਂ ਹੁੰਦਾ ਇਹਦੇ ਨਾਲ ਤੇ ਸਰਦੀਆਂ ਦੇ ਵਿੱਚ ਠੰਡਾ ਨਹੀਂ ਹੁੰਦਾ।
ਠੰਡਾ ਨਹੀਂ ਹੁੰਦਾ, ਜਿੰਨਾ ਮਰਜ਼ੀ ਪਾਣੀ ਗਰਮ ਹੋਵੇ।
ਇਹਦਾ ਇਹੀ ਫਾਇਦਾ ਤੇ ਜਿੰਨਾ ਮਰਜ਼ੀ
ਜੇ ਪਾਣੀ ਦੇ ਵਿੱਚ ਗਰਮ ਆ ਜਿੰਨਾ ਮਰਜ਼ੀ ਤਾਂ ਉਨਾ ਹੀ ਰਹੂਗਾ, ਠੰਡਾ ਨਹੀਂ ਹੁੰਦਾ।
ਉਨਾ ਹੀ ਰਹੂਗਾ। ਠੀਕ ਹੈ, ਠੰਡਾ ਨਹੀਂ ਹੁੰਦਾ।
ਗਰਮੀਆਂ ਦੇ ਵਿੱਚ ਗਰਮ ਨਹੀਂ ਹੁੰਦਾ, ਠੰਡਾ ਰਹੂਗਾ।
ਅੱਛਾ, ਇਹ ਫਾਇਦਾ, ਇਹ ਫਾਇਦਾ।
ਹਾਂਜੀ, ਇਹ ਫਾਇਦਾ।
ਜਿਵੇਂ ਹੁਣ ਗਰਮੀਆਂ ਨੇਗੀਆਂ, ਗਰਮੀਆਂ ਦੇ ਵਿੱਚ ਆਪਾਂ ਜਦੋਂ ਕੋਈ ਬੰਦਾ ਨਹਾਉਣ ਵੜਦਾ ਤਾਂ ਪਾਣੀ ਰਿੱਧਾ ਰਿੱਧਾ ਹੋਇਆ ਟੈਂਕੀ ਦਾ ਤੇ ਹੱਥ ਨਹੀਂ ਲੱਗਦੇ।
ਹਾਂਜੀ ਹਾਂਜੀ ਹਾਂਜੀ
ਕਈ ਵਾਰੀ ਉਹ ਪਾਈਪਾਂ ਦਾ ਪਾਣੀ ਹੁੰਦਾ, ਮੰਨ ਲਓ ਦਸ ਵੀਹ ਤੀਹ ਲੀਟਰ ਪਾਣੀ ਪਾਈਪਾਂ ਦੇ ਵਿੱਚ ਖੜਾ ਹੁੰਦਾ, ਉਹ ਪਾਣੀ ਗਰਮ ਹੋ ਜਾਂਦਾ ਤੇ ਇਹਦੇ ਵਿੱਚ ਇਹਦਾ ਇਹ ਫਾਇਦਾ ਗਾ।
ਹਾਂਜੀ ਹਾਂਜੀ, ਇਹਦੇ ਵਿੱਚ ਗਰਮ ਨਹੀਂ ਹੁੰਦਾ। ਹਾਂਜੀ, ਫਾਇਦਾ ਹੀ ਫਾਇਦਾ ਇਹਦਾ, ਇਹ ਗਰਮ ਨਹੀਂ ਹੁੰਦਾ।
ਅੱਛਾ, ਠੀਕ ਠੀਕ
ਤੇ ਜੀਰਕਪੁਰੋਂ ਮਿਲਦੀ ਆ, ਜੇ ਕਿਸੇ ਭਾਈ ਨੂੰ ਲੋੜ ਆ ਤਾਂ ਆਪਾਂ ਮੰਗਾ ਵੀ ਦਿੰਦੇ ਹਾਂ।
ਅੱਛਾ ਅੱਛਾ, ਤੁਸੀਂ ਪ੍ਰੋਵਾਈਡ ਕਰਵਾ ਦਿੰਦੇ ਹੋ ਆਰਡਰ ਤੇ।
ਹਾਂਜੀ ਹਾਂ ਹਾਂ, ਆਰਡਰ 'ਤੇ
ਉਹਦੇ ਵਾਸਤੇ ਕੀ ਮੰਨ ਲਓ ਹੁੰਦਾ ਆਪਣਾ ਪ੍ਰੋਸੀਜਰ? ਪੈਸੇ ਵਗੈਰਾ ਪਹਿਲਾਂ ਦੇਣੇ?
ਪ੍ਰੋਸੀਜਰ ਪੈਸੇ ਦੇਣੇ ਪੈਂਦੇ ਆ, ਪੇਮੈਂਟ ਅੱਧੀ, ਜਾਂ ਉਹਨਾਂ ਨਾਲ ਗੱਲ ਕਰਕੇ ਪੂਰੀ ਲੈਂਦੇ ਨੇ ਉਹ, ਯਾਨੀ ਕਿ ਉਹ ਕੁਛ ਨਹੀਂ ਹੁੰਦਾ ਧੂਨੀ ਕਰਦੇ।
ਅੱਛਾ, ਅੱਧੀ ਪੇਮੈਂਟ ਪਹਿਲਾਂ। ਅੱਛਾ, ਕੋਈ ਮੰਨ ਲਓ ਵੀ ਮ- ਜਿਵੇਂ ਤੁਸੀਂ ਮੰਗਵਾਓ ਤਾਂ ਅੱਧੀ ਪੇਮੈਂਟ ਨਾਲ ਸਰ ਜੂਗਾ, ਜੇ ਅਗਲਾ ਮੰਗਵਾਉਂਦਾ ਤਾਂ ਪੂਰੀ ਪੇਮੈਂਟ।
ਹਾਂ ਹਾਂ, ਪੂਰੀ ਪੇਮੈਂਟ, ਹਾਂ,
ਜਿਹੜੀ ਬ- ਅਲੱਗਾ ਕੱਟ ਪੀਸ ਵਗੈਰਾ ਹੁੰਦੀ ਹੈ, ਉਹ ਵਾਪਸ ਹੋ ਜਾਂਦੀ ਹੈ? ਜਿਵੇਂ ਪੰਜ ਸੱਤ ਫੁੱਟ ਦਾ ਟੋਟਾ ਬਣਵਾ ਲਓ, ਉਹ ਬਚ ਗਿਆ।
ਵਾਪਸ ਹੋ ਜਾਂਦੇ। ਇਹ ਨਹੀਂ ਮੁੜਦਾ ਜੀ, ਲੈਂਥਾਂ ਦੇ ਵਗੈਰਾ ਮੁੜਦੀਆਂ।
ਅੱਛਾ, ਜਿਵੇਂ ਲੈਂਥ ਵਗੈਰਾ। ਅੱਛਾ, ਵਾਪਸ ਮੰਨ ਲਓ ਵੀਹ, ਇਹ ਕਿੰਨੇ ਫੁੱਟ ਦੀ ਲੈਂਥ ਹੁੰਦੀ ਹੈ ਵੱਧ ਤੋਂ ਵੱਧ ਇਹ?
ਇਹ ਸੌ ਫੁੱਟ ਪੰਜਾਹ ਫੁੱਟ ਜੀ।
ਸੌ ਫੁੱਟ ਤੇ ਪੰਜਾਹ ਫੁੱਟ ਦੀ।
ਹਾਂ ਹਾਂ,
ਮੰਨ ਲਓ ਪੰਜਾਹ ਫੁੱਟ ਦੀ ਆਪਣੇ ਕੋਲ ਲੈਂਥ ਬਚ ਗਈ ਤੇ ਉਹ ਵਾਪਸ ਹੋ ਜੂ ਆਪਣੀ।
ਹਾਂਜੀ ਹਾਂ, ਵਾਪਸ ਹੋ ਜੂ, ਜਦੋਂ ਮਰਜ਼ੀ ਜਾ ਕੇ ਵਾਪਸ ਕਰ ਸਕਦਾ, ਉਹੀ ਰੇਟ 'ਚ ਵਾਪਸ ਕਰਨਗੇ ਜਿਹੜੇ ਰੇਟ 'ਚ ਆਊ।
ਠੀਕ ਹੈ ਜੀ। ਇਹ ਮੰਨ ਲਓ ਵੀ ਜੇ ਅੱਛਾ, ਜਿਵੇਂ ਹੁਣ ਤੁਸੀਂ ਕਿਸੇ ਨੇ ਤੋਂ ਕੋਠੀ ਦਾ ਕੰਮ ਕਰਾਉਣਾ ਹੋਵੇ, ਇਹਦਾ ਕੀ ਪ੍ਰੋਸੀਜਰ ਹੁੰਦਾ, ਕੀ ਹਿਸਾਬ ਹੁੰਦਾ, ਕਿੰਨੇ ਰੁਪਏ ਫੁੱਟ ਹੁੰਦਾ?
ਹਾਂਜੀ ਹਾਂ, ਇਹ ਹਿਸਾਬ ਫੁੱਟਾਂ 'ਚ ਹੁੰਦਾ ਜੀ, ਜਿਵੇਂ ਨੇੜੇ ਤੇੜੇ, ਜਿਵੇਂ ਹੁਣ ਆਪਣੇ ਪਿੰਡ 'ਚ ਚੱਲਦਾ ਅਠਾਰਾਂ ਰੁਪਏ, ਉੱਨੀ ਰੁਪਏ ਚੱਲਦਾ, ਪੰਦਰਾਂ ਰੁਪਏ।
ਠੀਕ ਹੈ ਜੀ। ਫੁੱਟ ਫੁੱਟ ਜੀ ਸੱਤ ਮਿਣੀ ਜਾਂਦੀ ਹੈ ਮੰਨ ਲਓ, ਜਿਵੇਂ ਡਬਲ ਡਬਲ ਸਟੋਰੀ ਹੈ, ਡਬਲ ਸਟੋਰੀ ਸੱਤ ਮਿਣੀ ਜਾਂਦੀ ਹੈ ਕਿ ਸਿੰਗਲ ਮਿਣਦੇ ਹੋ?
ਹਾਂਜੀ ਹਾਂ, ਹਾਂਜੀ ਹਾਂ, ਸਾਰਾ ਕੁਛ। ਹਾਂ ਹਾਂ ਹਾਂਜੀ, ਡਬਲ ਹੀ ਮਿਲਦਾ ਜੀ।
ਅੱਛਾ, ਡਬਲ। ਮੰਨ ਲਓ ਵੀ ਅਲੱਗਾ ਕੰਮ ਅੱਡ, ਥੱਲੇ ਅੱਡ।
ਹਾਂ ਹਾਂਜੀ
ਜਿਵੇਂ ਆਹ ਇੱਥੇ ਪੈਪ ਆਏ ਹੋਏ ਆ, ਮੰਨ ਲਓ ਵੀ ਜਿਵੇਂ ਗੋਲ ਗੋਲਾਈ ਤੁਸੀਂ ਦਿੱਤੀ ਹੈ ਸਪਰਿੰਗ ਦੇ ਨਾਲ, ਜੇ ਇੱਥੇ ਜੀ ਆਈ ਸੀ ਪਾਈਪ ਪਾਉਂਦੇ ਤਾਂ ਕਿੰਨੀ ਐਲਬੋ ਪੈਣੀ ਸੀ?
ਹਾਂਜੀ, ਇਹ ਸਪਰਿੰਗ ਨਾਲ ਮਿਲਦੀ ਹੈ ਜੇ ਆਪਾਂ ਬਹੁਤ ਲਵਾ ਪੈਂਦੀ,
ਉਹਦੇ ਨਾਲ ਕੀ ਹੁੰਦਾ ਵੀ ਮੋਟਰ ਦਾ ਪ੍ਰੈਸ਼ਰ ਘੱਟ ਜਾਂਦਾ, ਵੀ ਮੋਟਰ ਪਾਣੀ ਚਾੜ੍ਹਨ ਵੇਲੇ ਲੋਡ।
ਪ੍ਰੈਸ਼ਰ ਘਟਦਾ ਮੋਟਰ ਦਾ ਸਪਲਾਈ ਦਾ। ਉਹ ਦੇਖੋ, ਉਹ ਉੱਥੋਂ ਆਉਂਦੀ ਹੈ ਪਾਈਪ, ਮੈਂ ਕੈਮਰਾਮੈਨ ਨੂੰ ਕਹੂੰਗੀ ਉੱਧਰ ਦਿਖਾਓ।
ਹਾਂ, ਉਹ ਤਾਂ ਉੱਪਰ ਦਿਖਾਓ ਮਾੜਾ ਜਿਹਾ।
ਉਹ ਦੇਖੋ, ਸਿੱਧੀਆਂ ਪਾਈਪਾਂ ਆਉਂਦੀਆਂ ਨੇ। ਜੇ ਹੁਣ ਇੱਥੇ ਜੀ ਆਈ ਪਾਉਂਦੇ ਤਾਂ ਇੱਥੇ ਐਂ ਝਰੀਆਂ ਮਾਰਨੀਆਂ ਪੈਂਦੀਆਂ।
ਠੀਕ ਹੈ ਜੀ। ਹਾਂ, ਘੱਟੋ ਘੱਟ ਵੀ ਦੋ ਤਿੰਨ ਬੈ- ਬੈਂਡ ਪੈਣੇ ਸੀ।
ਹਾਂ ਪੈਂਦੇ ਜੀ, ਫਿਰ ਤਾਂ ਇੱਥੇ ਵੀ ਪੈਂਦੇ ਆ, ਜਿੱਥੋਂ ਇੱਥੇ ਮੇਨ ਪੁਆਇੰਟ ਜਿੱਥੇ ਆਪਾਂ ਪੁਆਇੰਟ ਕੱਢਣਾ ਉੱਥੇ ਹੀ ਮੋੜ ਪੈਂਦਾ ਇਹਦੇ।
ਹਾਂ, ਠੀਕ ਹੈ। ਇੱਕ ਤਾਂ ਬੈਂਡਾਂ ਦੇ ਨਾਲ ਪਾਣੀ ਦਾ ਫਲੋ ਘੱਟ ਜਾਂਦਾ, ਪਾਣੀ ਘੱਟ ਆਉਂਦਾ ਹੈ ਨਾ, ਪ੍ਰੈਸ਼ਰ।
ਹਾਂਜੀ ਹਾਂ, ਹਾਂਜੀ ਹਾਂ,
ਬਾਕੀ ਜਦ ਮੋਟਰ ਵਗੈਰਾ ਆਪਾਂ ਚਲਾਉਣੇ ਆ, ਬੈਂਡਾਂ ਦੇ ਨਾਲ ਮੋਟਰ ਲੋਡ ਲੈਂਦੀ ਆ ਤੇ ਉਹਦੇ ਨਾਲ ਆਪਣਾ ਲਾਈਟ ਦਾ ਵੀ ਬਚਤ ਘਟਦੀ ਆ, ਮੋਟਰ ਦਾ ਵੀ ਜ਼ੋਰ ਲੱਗਦਾ ਵੀ ਮੋਟਰ ਵਾਰੀ ਵਾਰੀ ਟੋਟਾ ਭਾਲਦੀ ਹੈ ਜਾਂ ਮੱਚ ਜਾਂਦੀ ਹੈ, ਉਹਦਾ ਵੀ ਫਾਇਦਾ ਹੁੰਦਾ।
ਲੋਡ ਲੈਂਦੀ ਹੈ ਲਾਈਟ ਦਾ ਵੀ, ਸਾਰੇ ਕੁਛ ਸਰਕਲ, ਮੋਟਰ ਦਾ ਵੀ ਜ਼ੋਰ ਲੱਗਦਾ ਜੀ। ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂਜੀ
ਇਹ ਪਾਈਪ ਦਾ ਇਹ ਫਾਇਦਾ ਹੈ। ਠੀਕ ਹੈ। ਪੰਤਾਲੇ ਜੇ ਪਏ ਨੇ ਪਾਰਟਸ ਜੇ, ਇਹ ਇਹਦੇ ਵਿੱਚ ਕੋਠੀ 'ਚ ਕੀ ਕੰਮ ਆਉਣਗੇ?
ਹਾਂ। ਇਹ ਪੰਤਾਲੀ ਨਹੀਂ ਹੈਗੇ ਜੀ, ਇਹ ਡੱਟ ਨੇ, ਪੰਜਾਬੀ 'ਚ ਦੱਸਦੇ ਆ ਵੀ ਜਿਵੇਂ ਇਹ ਕੂਲਰ ਕੂਲਰ ਦਾ ਕੰਮ ਕਰਨਗੇ ਜੀ।
ਅੱਛਾ ਜੀ। ਹਾਂ, ਅੱਛਾ ਜੀ।
ਆਜੋ ਮੈਂ ਤੁਹਾਨੂੰ ਦਿਖਾਉਣਾ ਇੱਧਰ।
ਠੀਕ ਹੈ।
ਤੇ ਆਹ ਦੇਖੋ ਜੀ, ਆ ਚੀਜ਼ ਆ ਡੱਟ ਲੱਗ ਗਿਆ ਜੀ। ਹਾਂ ਹਾਂ ਇਹ ਤਾਂ ਜਾਂਦਾ ਜੀ, ਜਿਵੇਂ ਆਪਣਾ ਇਹ ਤਾਂ ਜਾ ਰਿਹਾ, ਇਹਦੇ ਵਿੱਚ ਕੂਲਰ ਫਿੱਟ ਹੋ ਜਾਣਗੇ, ਠੀਕ ਆ।
ਅੱਛਾ ਜੀ, ਮੰਨ ਲਓ। ਠੀਕ ਹੈ ਜੀ। ਉੱਪਰ ਇੱਕ ਕੂਲਰ ਫਿੱਟ ਹੋ ਜਾਊਗਾ ਵੀ ਮੰਨ ਲਓ ਸਾਰੇ ਕਮਰੇ ਦੇ ਵਿੱਚ ਅੱਡ ਅੱਡ ਸਪਲਾਈ, ਕੋਈ ਕੂਲਰ ਦੀ ਹਵਾ ਜਾਊਗੀ।
ਇੱਕ ਕੂਲਰ ਫਿੱਟ ਹੋ ਜੂ ਸਾਰੇ ਕਮਰੇ। ਹਾਂਜੀ ਹਾਂਜੀ, ਜਿਵੇਂ ਹੁਣ
ਵੀ ਮੰਨ ਲਓ ਵੀ ਅੱਡ ਅੱਡ ਕਮਰੇ ਦੇ ਵਿੱਚ ਏਸੀ ਲਾਉਣ ਦੀ ਲੋੜ ਨਹੀਂ, ਇਹਦਾ ਮਤਲਬ ਇਹੀ ਆ।
ਲਾਉਣ ਦੀ ਲੋੜ ਨਹੀਂ, ਜਿਵੇਂ ਹੁਣ ਇੱਥੇ ਦਸ ਕਮਰੇ ਨੇ ਜੀ, ਤਾਂ ਦਸ ਏਸੀ ਲਾਉਣੇ ਪੈਣਗੇ, ਨਹੀਂ ਕਿਤੇ ਆਪਣਾ ਇੱਕ ਕੂਲਰ ਹੀ ਸਾਰੀ ਜਾਊਗਾ।
ਠੀਕ, ਹਾਂਜੀ ਹਾਂਜੀ। ਮੰਨ ਲਓ ਵੀ ਇਹਦੇ ਅੱਗੇ ਗ੍ਰਿਲ ਲੱਗਣੀ ਹੈ।
ਗਰਿੱਲ ਲੱਗਣੀ ਹੈ ਜੀ, ਇੱਥੋਂ ਆਪਾਂ ਬਾਹਰ ਘੱਟ ਵੱਧ ਕਰ ਸਕਦੇ ਹਾਂ।
ਅੱਛਾ, ਹਵਾ ਇੱਧਰ ਹੀ ਘੱਟ ਵੱਧ ਕਰ ਸਕਦੇ।
ਉਹ ਦੇਖੋ ਪਰਲੇ ਪਾਸੇ ਰਸੋਈ 'ਚ ਜੀ।
ਠੀਕ। ਅੱਛਾ, ਮੈਨੂੰ ਇੱਕ ਇਹ ਜਿਹੜਾ ਇਹਦੀ ਹਵਾ ਦੋ ਕਮਰੇ ਦੇ ਵਿੱਚ ਜਾਣੀ ਹੈ, ਮੰਨ ਲਓ ਇੱਧਰ ਦੀ ਆਪਾਂ ਬੰਦ ਵੀ ਕਰ ਸਕਦੇ ਹਾਂ, ਉੱਧਰ ਚਲਾ, ਦੋਨੇ ਇਕੱਠੇ ਚਲਾ ਸਕਦੇ।
ਹਾਂਜੀ ਹਾਂ, ਇਹ ਤਾਂ ਚਲਾ ਵੀ ਸਕਦੇ ਹਾਂ ਵੀ ਦੋ ਦੋਹੇ ਇਕੱਠੇ ਵੀ ਚਲਾ ਸਕਦੇ।
ਜਿਹੜਾ ਇਹ ਸਿਸਟਮ ਆ, ਮੰਨ ਵੀ ਇੱਥੇ ਲੱਗਣਾ ਕੂਲਰ ਆਪਣਾ।
ਹਾਂਜੀ ਹਾਂਜੀ, ਉਰੇ ਕੂਲਰ ਫਿੱਟ ਹੋ ਜੂ ਜੀ, ਠੀਕ ਹੈ ਜੀ।
ਠੀਕ ਹੈ ਜੀ,
ਤੇ ਆਹ ਉਹਨੂੰ ਪਾਣੀ ਦੀ ਸਪਲਾਈ ਮੁੜ ਜੂ ਜੀ, ਆਹ ਬਿਜਲੀ ਦੀ ਸਪਲਾਈ ਜੁੜ ਜੂ, ਠੀਕ ਆ।
ਠੀਕ ਹੈ। ਇਹ ਅੱਛਾ, ਇਹ ਪਾਈਪ ਕਾਹਦਾ?
ਇਹ ਇੱਥੇ ਊਂ ਕੱਢਿਆ ਹੋਇਆ, ਕਈ ਵਾਰੀ ਬੋਰਡ ਬਾਰਡ ਲਾਉਣਾ ਪੈ ਜਾਂ ਹੋਰ ਐਮਰਜੈਂਸੀ, ਠੀਕ ਹੈ ਜੀ।
ਅੱਛਾ, ਬੋਰਡ, ਅੱਛਾ, ਸਪਲਾਈ ਵਾਸਤੇ।
ਹਾਂ, ਸਪਲਾਈ ਵਾਸਤੇ ਕੂਲਰ ਫਿੱਟ ਹੋ ਜੂ ਜੀ,
ਮੰਨ ਲਓ ਇੱਥੇ ਆਪਣਾ ਇੱਕ ਵੱਡਾ ਕੂਲਰ ਫਿੱਟ ਹੋ ਗਿਆ, ਸਾਰੇ ਕਮਰੇ ਦੇ ਵਿੱਚ ਐਨ ਪੂਰਾ ਕੂਲਿੰਗ ਕਰੂ ਸਾਰੇ ਕਮਰਿਆਂ ਦੇ।
ਪੂਰਾ ਪੂਰਾ ਕੂਲਿੰਗ ਕਰੂ ਜੀ। ਹਾਂਜੀ ਹਾਂ, ਵਾਤਾਵਰਨ ਦੇ ਹਿਸਾਬ ਨਾਲ ਜਿਵੇਂ ਤਾਜ਼ੀ ਹਵਾ ਜਾਊ ਜੀ।
ਠੀਕ, ਅੱਛਾ, ਠੀਕ ਹੈ।
ਹਾਂਜੀ ਹਾਂ, ਤੇ ਇੱਥੇ ਆਪਾਂ ਟੂਟੀ ਫਿੱਟ ਕਰ ਦਾਂਗੇ, ਇਹ ਆਟੋ ਕੱਟ ਹੋ ਜੂ ਜੀ ਟੂਟੀ।
ਅੱਛਾ, ਜਿਵੇਂ ਵੱਖ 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 ਕਮਰੇ ਦੇ ਵਿੱਚ ਆਪਾਂ ਏਸੀ ਲਾ ਦਿੰਦੇ ਹਾਂ, ਨਾ ਤਾਂ ਆਪਣੀ ਲਾਈਟ ਦੀ ਵੱਧ ਵੱਧ ਖਪਤ ਹੁੰਦੀ ਆ। ਵੀ ਇੱਕ ਵੱਡਾ ਕੂਲਰ ਇੱਥੇ ਫਿੱਟ ਕਰਕੇ ਸਾਰੇ ਕਮਰੇ ਦੇ ਵਿੱਚ ਕੂਲਿੰਗ ਕਰੂਗਾ ਪੂਰੀ ਤਰ੍ਹਾਂ ਵਧੀਆ ਪ੍ਰੋਪਰ ਤਰੀਕੇ ਦੇ ਨਾਲ।
ਹਾਂਜੀ ਹਾਂ ਹਾਂਜੀ ਹਾਂ, ਪ੍ਰੋਪਰ ਤੱਕ ਇਹਦੇ ਵਿੱਚ ਆਪੇ ਜਿੰਨੇ ਪਾਣੀ ਦੀ ਲੋੜ ਉਹ ਆਪੇ ਲਈ ਜਾਣਾ ਇਹਨੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ,
ਇਹ ਤੁਹਾਨੂੰ ਕੰਮ ਕਰਨ ਵਾਸਤੇ ਨਕਸ਼ੇ ਵਗੈਰਾ ਦੀ ਕੋਈ ਜ਼ਰੂਰਤ ਹੁੰਦੀ ਹੈ ਜੀ?
ਨਕਸ਼ੇ ਦੀ ਜੇ ਤਾਂ ਅਗਲਾ ਦੇ ਦੂ ਤਾਂ ਠੀਕ ਆ ਜੀ, ਕਈ ਵਾਰੀ ਨਕਸ਼ੇ ਵਾਲਾ ਲੇਟ ਕਰ ਦਿੰਦਾ ਜੀ, ਤਾਂ ਆਪਾਂ ਤਾਂ ਉਹੋ ਜਿਹਾ ਬਣਾ ਲੈਂਦੇ ਹਾਂ ਨਕਸ਼ਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੁਸੀਂ ਆਪਣੇ ਤੌਰ ਤੇ ਕੰਮ ਕਰਦੇ ਹੋ।
ਹਾਂ ਜੀ, ਨਕਸ਼ੇ ਵਾਲਾ ਤਾਂ ਕਦੇ ਇੱਧਰ ਕੋਈ ਇੱਧਰ, ਬਾਅਦ 'ਚ ਦਿੱਕਤ ਆਉਂਦੀ ਹੈ ਜੀ।
ਹਾਂ, ਕਈ ਵਾਰੀ ਐਂ ਹੁੰਦਾ ਵੀ ਨਕਸ਼ਾ ਅਗਲਾ ਬਣਾ ਕੇ ਦੇ ਦਿੰਦਾ, ਨਕਸ਼ੇ ਵਾਲੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਲਾਈਟ ਦਾ ਪੁਆਇੰਟ ਆਪਾਂ ਕਿੱਥੇ ਛੱਡਣਾ ਤੇ ਟੂਟੀ ਦਾ ਪੁਆਇੰਟ ਕਿੱਥੇ ਛੱਡਣਾ।
ਹਾਂ, ਵੀ ਲਾਈਟ ਦਾ ਕਿੱਥੇ ਆਉਣਾ, ਜਿਵੇਂ ਹੁਣ ਜਿਵੇਂ ਹੁਣ ਨਕਸ਼ੇ ਵਾਲੇ ਨੇ ਉਹ ਕੋਠੀ ਹੈ ਜੀ, ਮੈਂ ਕੈਮਰਾ ਕਰਨ ਨੂੰ ਕਹੂੰ ਵੀ ਮਾਰਿਓ ਮਾੜਾ ਜਿਹਾ, ਉਹ ਕੋਠੀ ਹੈ ਜੀ ਆਪਣੀ, ਉਹ ਜਿਹੜੀ ਚਿੱਟੀ ਜਿਹੀ ਹੋਈ ਆ ਝੋਪੜੀਆਂ ਜਿਹੀ ਵਾਲੀ, ਉੱਥੇ ਨਕਸ਼ੇ ਵਾਲੇ ਨੇ ਪੈਂਟ ਦਿੱਤਾ ਜੀ, ਤੇ ਉੱਤੇ ਫਫਾਰਾ ਪਵੇ ਤੇ ਇੱਧਰ ਵਾਸ਼ ਬੇਸਨ ਲਾਤਾ ਜੀ।
ਹਾਂ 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 ਹਾਂ। ਉਹਦਾ ਐਂ ਹੁੰਦਾ ਜੀ, ਮਿਸਤਰੀ ਦੇ ਸਿਰ ਤੇ ਵੱਧ ਹੁੰਦਾ ਨਕਸ਼ੇ ਵਾਲੇ ਨੂੰ।
ਹਾਂਜੀ ਹਾਂਜੀ ਹਾਂ
ਮਿਸਤਰੀ ਨੇ ਆਪਣੇ ਪ੍ਰੋਪਰ ਵਧੀਆ ਢੰਗ ਦੇ ਨਾਲ ਕੰਮ ਕਰਕੇ ਅਗਲੇ ਨੂੰ ਦੇਣਾ ਹੁੰਦਾ।
ਹਾਂਜੀ,
ਆਹ ਦੋ ਪਾਈਪ ਇਹਨਾਂ ਨੇ ਪਹਿਲੇ ਕੰਧ ਦੇ ਵਿੱਚ ਫਿੱਟ ਕਰੇ ਨੇ, ਇਹਦਾ ਕੀ ਫਾਇਦਾ ਗਾ? ਇਹ ਬਹੁਤ ਫਾਇਦਾ ਇਹਦਾ, ਤੁਹਾਨੂੰ ਥੱਲੇ ਜਾ ਕੇ ਅਸੀਂ ਦਿਖਾਉਣੇ ਆ ਵੀ ਇਹਦਾ ਕੀ ਬਣਨਾ।
ਹੈ
ਜਿਹੜੇ ਉਹ ਮੋਟੇ ਪਾਈਪ ਆਪਾਂ ਤੁਹਾਨੂੰ ਉੱਪਰ ਦਿਖਾਏ ਸੀ, ਉਹਨਾਂ ਦਾ ਫਾਇਦਾ ਕੀ ਫਾਇਦਾ ਗਾ, ਮਿਸਤਰੀ ਸਾਹਿਬ ਤੋਂ ਪੁੱਛਦੇ ਹਾਂ।
ਹਾਂਜੀ ਹਾਂ, ਇਹ ਜੀ ਉਰੇ ਲੱਗਣੀ ਆ ਉਹ ਦੀਵਾਰ ਜੀ, ਚਿਮਣੀ ਲੱਗੂ ਇੱਥੇ, ਠੀਕ ਹੈ ਜੀ।
ਅੱਛਾ ਜੀ, ਠੀਕ ਹੈ ਜੀ,
ਤੇ ਉਹਦੇ ਵਿੱਚ ਹੀਟ ਆਊ ਜੀ, ਜਿਵੇਂ ਆਪਾਂ ਜੰਮੂ ਕਸ਼ਮੀਰ 'ਚ ਨਹੀਂ ਦੇਖਦੇ ਜੀ ਵੀ ਜ਼ਿਆਦਾ ਸਰਦੀ ਹੋ ਜਾਂਦੀ ਆ।
ਠੀਕ ਹੈ। ਹਾਂ ਹਾਂ, ਉਹ ਬਣੀ ਹੁੰਦੀ ਹੈ ਚਿਮਣੀ, ਮੂਹਰੇ ਬੈਠੇ ਹੁੰਦੇ ਨੇ ਕੁਰਸੀਆਂ ਢਾਹ ਕੇ।
ਹਾਂਜੀ ਹਾਂ, ਤੇ ਇੱਥੇ ਸਰਦੀਆਂ ਦਾ ਆਨੰਦ ਲੈਣਗੇ ਜੀ, ਅੰਦਰ ਧੂੰਆਂ ਜਿਹੜਾ ਆਊ ਜੀ, ਹੀਟ ਤਾਂ ਖਿੱਚੋ ਜੀ।
ਠੀਕ। ਸਾਰੇ, ਅੱਛਾ, ਸਾਰੇ ਮੰਨ ਉੱਪਰ ਧੂੰਆਂ ਉੱਪਰ ਬਾਜੂ ਤੇ ਸਾਰੇ ਕਮਰੇ ਦੇ ਵਿੱਚ ਇਹਦੀ ਹੀਟ ਜਾਊਗੀ, ਇਹਦਾ ਫਾਇਦਾ ਮੰਨ ਲਓ ਵੀ।
ਹਾਂਜੀ ਹਾਂ, ਹੀਟ ਜਾਊ ਜੀ। ਹਾਂਜੀ ਹਾਂ, ਫਾਇਦਾ ਇਹਦਾ ਯਾਨੀ ਕਿ ਵਧੀਆ ਜੀ, ਪਰਿਵਾਰ ਸਾਰਾ ਇਕੱਠਾ ਗੱਲਾਂ ਮਾਰਦਾ, ਕੋਈ ਰਿਸ਼ਤੇਦਾਰ ਆਉਂਦਾ ਤਾਂ ਲਵੇ ਬਹਿ ਕੇ ਇੱਥੇ ਗੱਲਾਂ ਬਾਤਾਂ ਹੋ ਜਾਂਦੀਆਂ ਨੇ।
ਹਾਂ, ਠੀਕ ਆ,
ਨਹੀਂ ਅੱਜ ਕੱਲ੍ਹ ਦਾ ਫੋਨ ਆ ਗਏ ਜੀ, ਕਮਰਿਆਂ 'ਚ ਨਹੀਂ ਨਿਕਲਦੇ ਲੋਕ ਬਾਹਰੇ ਰਿਸ਼ਤੇਦਾਰੀਆਂ 'ਚੋਂ,
ਠੀਕ ਠੀਕ ਹੈ ਜੀ। ਮੰਨ ਲਓ ਸਾਰੇ ਕਮਰੇ ਦੇ ਵਿੱਚ ਇਹਦੀ ਹੀਟ ਜਾਣੀ ਹੈਗੀ, ਜਿਵੇਂ ਆਪਾਂ ਦੇਖਦੇ ਹਾਂ ਫਿਲਮਾਂ ਦੇ ਵਿੱਚ ਬਣੇ ਹੁੰਦੇ ਨੇਗੇ, ਉਸ ਤਰ੍ਹਾਂ ਇਹ ਬਣਨੀ।
ਆਨੰਦ ਮਾਰ ਸਕਦੇ। ਹਾਂਜੀ ਹਾਂਜੀ, ਫਿਲਮਾਂ 'ਚ ਜਿਵੇਂ ਜੰਮੂ ਕਸ਼ਮੀਰ ਜਾਓ ਜੀ, ਉੱਥੇ ਵਾਧੂ।
ਠੀਕ, ਤਾਂ ਹੀ ਮੈਂ ਤੁਹਾਨੂੰ ਵੀਡੀਓ ਨੂੰ ਦੇਖ ਕੇ ਤੁਹਾਡੇ ਕੋਲੇ ਇੱਥੋਂ ਮੰਨ ਚਾਲੀ ਕਿਲੋਮੀਟਰ ਜਾਂ ਪੰਜਾਹ ਕਿਲੋਮੀਟਰ ਦੀ ਸਾਈ ਆ ਗਈ, ਉਹ 'ਤੇ ਕੰਮ ਕਰਦੇ ਹੋ ਤੁਸੀਂ?
ਹਾਂਜੀ, ਕਰਦੇ ਆ ਇਹ ਸੱਤਰ ਕਿਲੋਮੀਟਰ ਦੂਰ ਤੇ ਹੀ ਬਾਗ ਚੱਲਦੇ ਆ, ਸਹਿਣਾ ਭਦੌੜ ਹੋਇਆ, ਇੱਧਰ ਵੀ ਚੱਲਦਾ ਕੰਮ ਆਪਣੇ ਬਰਨਾਲੇ, ਧੂਰੀ, ਨਾਭੇ ਕੰਮ ਤਿਆਰ ਕਰਨਾ ਇੱਕ ਜਵਾਕ ਚੱਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਮੰਨ ਲਾ ਇਹਨਾਂ ਨਾ ਹੋਵੇ ਵੀ ਸਾਈ ਦੇਖ ਕੇ ਵੀਡੀਓ ਦੇਖ ਕੇ ਤੁਹਾਡੇ ਕੋਲ ਕੋਠੀ ਦੀ ਸਾਈ ਫੜਾ ਜਾ ਅਗਲਾ, ਤੁਸੀਂ ਕਹੀ ਜਾਣੋ ਚਲੋ ਆ ਗਏ ਜੀ, ਬਾਗੇ ਜੀ, ਲਾਰੇ ਲੱਪੇ ਲਾਈ ਜਾਓ, ਤੇ ਉਧਰ ਮਿਸਤਰੀ ਦਾ ਅਗਲਾ ਪਲਾਸਟਰ ਕਰਨੀ ਉਹ ਕੰਮ ਖੜਾ ਹੋਵੇ।
ਹਾਂਜੀ ਹਾਂ। ਨਹੀਂ ਨਹੀਂ ਉਹ ਕੰਮ ਨਹੀਂ ਨਹੀਂ ਉਹ ਕੰਮ ਨਹੀਂ ਹੈਗਾ ਜੀ ਆਪਣਾ।
ਠੀਕ ਹੈ ਜੀ,
ਆਪਾਂ ਜਾਂਦੇ ਹਾਂ ਤੇ ਕੰਮ ਅਗਲੇ ਨੂੰ ਪਹਿਲਾਂ ਤਿਆਰ ਕਰਕੇ ਦਿੰਦੇ ਆ, ਜੋ ਅਗਲਾ ਸਮਾਨ ਲਿਆ ਦੋ ਆਪਾਂ ਪਾ- ਪਾ ਕੇ ਆਉਣਾ ਜੀ ਪੂਰਾ ਕੰਮ।
ਠੀਕ ਹੈ ਜੀ। ਅੱਛਾ, ਅਗਲੇ ਦੇ ਪਰ ਹਾਂ ਅਗਲੇ ਦੇ ਸਿਰ ਤੇ ਆ ਵੀ ਜੇ ਹੁਣ ਅਗਲਾ ਆਪਾਂ ਤੋਂ ਬਾਗੇ ਉੱਥੇ ਆਪਾਂ ਨੂੰ ਸਮਾਨ ਹੀ ਨਹੀਂ ਉਪਲਬਧ ਹੋਊਗਾ ਪੂਰਾ, ਆਪਾਂ ਬਹਿ ਕੇ ਮੁੜੇ ਆਈਏ ਫਿਰ ਵੀ ਫਾਇਦਾ ਹੈਗਾ ਵੀ ਸਮਾਨ ਇੱਕ ਵਾਰੀ ਹਾਂ ਜਿਹੜਾ ਤੁਸੀਂ ਲਿਸਟ ਆ ਪੂਰਾ ਤੁਹਾਡੇ ਕੋਲ ਪਹੁੰਚਦਾ ਹੋ ਜੇ ਵੀ ਨਾਲ ਦੀ ਨਾਲ ਕੰਮ ਤੁਸੀਂ ਸ਼ੁਰੂ ਕਰ ਦਿਓ।
ਮਿਸਤਰੀ ਨੂੰ ਦਿੱਕਤ ਨਹੀਂ ਆਉਣ ਦਿੰਦੇ ਜੀ ਕਿਸੇ ਵੀ। ਹਾਂਜੀ, ਸਮਾਨ ਹੀ ਨਹੀਂ ਮਿਲੂਗਾ ਤਾਂ ਫਿਰ ਆਪਾਂ ਮੁੜ ਕੇ ਆ। ਹਾਂਜੀ ਹਾਂਜੀ, ਆਪਣੇ ਸਿਰ ਦਿਹਾੜੀ ਪਊਗੀ, ਪਹੁੰਚਦਾ ਹੋ ਜੇ ਸਮਾਨ ਜੀ ਨਾਲ ਦੀ ਨਾਲ ਸ਼ੁਰੂ ਕਰਕੇ ਅਗਲੇ ਦਾ ਐਂ ਕਹਿ ਕੇ ਵੀ ਹੁਣ ਭਾਈ ਜਾਈਏ, ਮਿਸਤਰੀ ਨੂੰ ਕਹਿ ਕੇ ਵੀ ਕੋਈ ਦਿੱਕਤ ਤਾਂ ਨਹੀਂ, ਫੇਰ ਆਉਣੇ।
ਠੀਕ ਠੀਕ ਹੈ, ਹਾਂ ਫੇਰ ਆਉਣਾ। ਅੱਛਾ ਵੀ ਜੇ ਜੇ ਕਿਸੇ ਵੀਰ ਨੇ ਨਾ ਆਪਣੀ ਕੋਠੀ ਦੇ ਵਿੱਚ ਕੰਮ ਕਰਾਉਣਾ ਹੋਵੇ, ਮਿਸਤਰੀ ਦਾ ਨੰਬਰ ਮੈਂ ਵੀਡੀਓ ਦੇ ਥੱਲੇ ਪਾ ਦੂੰਗਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਸਾਰੀ ਗੱਲ ਖੋਲ੍ਹ ਕੇ ਕੰਮ ਕਰਵਾ ਸਕਦੇ ਹੋ।
ਹਾਂਜੀ ਹਾਂ,
ਬਹੁਤ ਵਧੀਆ ਇਨਸਾਨ ਨੇ, ਵਧੀਆ ਕੰਮ ਕਰਦੇ ਨੇ। ਤਕਰੀਬਨ ਆਪਣੇ ਏਰੀਏ ਦੇ ਵਿੱਚ ਇਹੀ ਮੁੰਡੇ ਕੰਮ ਕਰਦੇ ਨੇ ਕੋਠੀਆਂ ਦਾ, ਵੱਡੀਆਂ ਵੱਡੀਆਂ ਕੋਠੀਆਂ ਦਾ, ਜਿਵੇਂ ਇਹ ਕੂਲਰ ਵਗੈਰਾ ਇਸੇ ਤਰ੍ਹਾਂ ਹੀ ਇਹ ਫਿੱਟ ਕਰਵਾ ਦੇਣਗੇ, ਆਪ ਕਰ ਦਿੰਦੇ ਨੇ।
ਬਾਕੀ ਆਪਣੇ ਨਾਲ ਆ ਮੁੰਡੇ ਨੇ ਫਿੱਟ ਕਰਾ ਦੇਣਗੇ, ਕੋਈ ਚੱਕਰ ਨਹੀਂ।
ਜਿਵੇਂ ਵੱਖੋ ਵੱਖ ਕਮਰੇ ਦੇ ਵਿੱਚ ਆਪਾਂ ਨੂੰ ਏਸੀ ਲਾਉਣ ਦੀ ਲੋੜ ਨਹੀਂ, ਆਪਣੀ ਲਾਈਟ ਦੀ ਬਚਤ ਹੁੰਦੀ ਆ। ਵੀਡੀਓ ਨੂੰ ਪੂਰਾ ਦੇਖ ਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਜੋ ਵੀਡੀਓ ਬਣਾਉਣ ਵਾਲੇ ਦਾ ਹੋਰ ਹੌਸਲਾ ਵੱਧਦਾ।